ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਰਾਜਨੀਤਿਕ ਵਿਵਾਦ ਸਿਖਰਾਂ ਤੇ ਦਿਖਾਈ ਦੇ ਰਿਹਾ ਹੈ। ਦਰਅਸਲ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਪਹੁੰਚੇ ਸਨ, ਰਵਨੀਤ ਸਿੰਘ ਬਿੱਟੂ ਵੀ ਉੱਥੇ ਪਹੁੰਚੇ ਸਨ, ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਗਿਆਸਪੁਰਾ ਵੀ ਉਸੇ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਨ। ਹਾਲਾਂਕਿ ਕੇਂਦਰੀ ਮੰਤਰੀਆਂ ਦੀ ਆਮਦ ਨੂੰ ਵੇਖ ਕੇ ਕਿਸਾਨ ਵੀ ਉੱਥੇ ਪਹੁੰਚੇ ਹੋਏ ਸਨ, ਕਿਉਂਕਿ ਕਿਸਾਨਾਂ ਦਾ ਇਹ ਮੰਨਣਾ ਸੀ ਕਿ ਮੰਤਰੀ ਆ ਰਹੇ ਨੇ ਤਾਂ ਅਸੀਂ ਉਹਨਾਂ ਤੋਂ ਆਪਣੇ ਸਵਾਲਾਂ ਦੇ ਜਵਾਬ ਲਵਾਂਗੇ। ਕੇਂਦਰੀ ਮੰਤਰੀਆਂ ਦੀ ਆਓ ਭਗਤ ਕੀਤੀ ਗਈ, ਪਰ ਦੂਜੇ ਪਾਸੇ ਮਨਵਿੰਦਰ ਗਿਆਸਪੁਰਾ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਸਿੱਧੇ ਤੌਰ ਤੇ ਬੇਇੱਜ਼ਤੀ ਕੀਤੀ ਗਈ। ਕੀ ਕੁਝ ਕਹਿਣਾ ਸੀ ਮਨਵਿੰਦਰ ਗਿਆਸਪੁਰਾ ਦਾ ਤੇ ਕਿਹੜਾ ਸਮਾਗਮ ਰੱਖਿਆ ਹੋਇਆ ਸੀ, ਉਹ ਤੁਸੀਂ ਹੀ ਸੁਣ ਲਵੋ।
ਅੱਜ ਦੋਰਾਹੇ ਵਿਖੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ ਪਹੁੰਚੇ ਔਰ ਮੈਨੂੰ ਹਲਕੇ ਨੇ ਪ੍ਰਤੀਨਿਧਤਾ ਦਿੱਤੀ ਆ, ਹਲਕੇ ਦਾ ਐਮਐਲਏ ਹੋਣ ਦੇ ਨਾਤੇ, ਤੇ ਮੈਂ ਵੀ ਇੱਥੇ ਪਹੁੰਚਿਆ ਸੀ। ਮੈਂ ਸ਼ਿਵਰਾਜ ਚੌਹਾਨ ਜੀ ਦਾ ਸੁਣ ਰਿਹਾ ਸੀ, ਕਹਿੰਦਾ ਜੀ ਮੰਤਰੀ ਸੋਹਨ ਸਾਹਿਬ ਨਹੀਂ ਆਏ। ਮੈਂ ਇਸ ਗੱਲ ਲਈ ਕਹਿਣਾ ਚਾਹੁੰਦਾ ਕਿ ਚੰਗਾ ਹੋਇਆ ਉਹ ਨਹੀਂ ਆਏ, ਕਿਉਂਕਿ ਜੇ ਮੰਤਰੀ ਜੀ ਆਉਂਦੇ ਤੇ ਉਹਨਾਂ ਦੀ ਵੀ ਤੁਸੀਂ ਇਸ ਤਰੀਕੇ ਨਾਲ ਬੇਇੱਜ਼ਤੀ ਕਰਨੀ ਸੀ, ਜਿਵੇਂ ਅੱਜ ਇੱਥੇ ਚੁਣੇ ਹੋਏ ਨੁਮਾਇੰਦੇ ਦਾ ਤੁਸੀਂ ਸਟੇਜ ਤੋਂ ਨਾਮ ਤੱਕ ਨਹੀਂ ਲਿਆ। ਤੇ ਮੈਨੂੰ ਲੱਗਦਾ ਕਿ ਬਹੁਤ ਅੱਛਾ ਕੀਤਾ ਸੋਹਨ ਸਾਹਿਬ ਨਹੀਂ ਆਏ, ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਸਾਡਾ ਇਲਾਕਾ ਵਾ, ਸਾਡਾ ਏਰੀਆ ਵਾ, ਤੇ ਸਾਡਾ ਫਰਜ਼ ਵੀ ਬਣਦਾ ਸੀ ਕਿ ਅਸੀਂ ਆਈਏ, ਸਵਾਗਤ ਕਰੀਏ। ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਇੰਨੀ ਗਿਰ ਗਈ ਹੈ ਕੇਂਦਰੀ ਮੰਤਰੀਆਂ ਦੀ ਕਿ ਇੱਕ ਹਲਕੇ ਦਾ ਚੁਣਿਆ ਹੋਇਆ ਵਿਧਾਇਕ, ਉਹਦਾ ਨਾਮ ਤੱਕ ਨਾ ਲੈਣਾ ਤੇ ਫਿਰ ਉੱਤੋਂ ਰੋਸ ਕਰਨਾ ਕਿ ਮੰਤਰੀ ਨਹੀਂ ਆਇਆ, ਤੇ ਇਸ ਤੋਂ ਸ਼ਰਮਨਾਕ ਗੱਲ ਕੋਈ ਹੋਰ ਨਹੀਂ ਹੋ ਸਕਦੀ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਜੋ ਸਾਡਾ ਸੜਕਾਂ ਦਾ ਜੋ 8000 ਕਰੋੜ ਰੁਪਈਆ ਜਿਹੜਾ ਕਿ ਕੇਂਦਰ ਵੱਲ ਬਕਾਇਆ ਖੜਾ ਆਰਡੀਐਫ ਦਾ, ਕਿਰਪਾ ਕਰਕੇ ਉਹ ਪੰਜਾਬ ਨੂੰ ਦੇ ਦਿੱਤਾ ਜਾਵੇ, ਤਾਂ ਕਿ ਅਸੀਂ ਜਿਹੜੀਆਂ ਆਪਣੀਆਂ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਸੁਧਾਰ ਰਹੇ ਹਾਂ, ਉਹਨਾਂ ਨੂੰ ਅਸੀਂ ਚੌੜਾ ਕਰਕੇ ਹੋਰ ਵੀ ਵਧੀਆ ਬਣਾ ਸਕੀਏ। ਸੋ ਇਹੀ ਮੇਰੀ ਕੇਂਦਰੀ ਮੰਤਰੀ ਅੱਗੇ ਗੁਜ਼ਾਰਿਸ਼ ਹੈ, ਕਿਉਂਕਿ ਅੱਜ ਉਹ ਸੜਕਾਂ ਬਾਰੇ ਗੱਲ ਕਰਕੇ ਗਏ ਆ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਬਿੱਟੂ ਜੀ, ਜਰਾ ਉਹਨਾਂ ਨੂੰ ਦੋਰਾਹੇ ਵਾਲਾ ਜਿਹੜਾ ਪੁਲ ਆ ਉਹ ਵੀ ਦਿਖਾ ਕੇ ਆਓ, ਜਿਹਦੀ ਅਸੀਂ ਐਨਓਸੀ ਦਿੱਤੀ ਆ। ਚੰਗਾ ਹੋਵੇ ਜੇ ਉਹ ਵੀ ਜਲਦੀ ਬਣ ਜਾਵੇ, ਕਿਉਂਕਿ ਅਸੀਂ ਅਜੇ ਗੱਲਾਂ ਕਰਨੀਆਂ ਸੀ, ਪਰ ਉਹ ਪਹਿਲਾਂ ਹੀ 4 ਘੰਟੇ ਲੇਟ ਆਏ ਤੇ ਫਿਰ ਉਹਨਾਂ ਨੇ ਅੱਗੇ ਜਾਣਾ ਸੀ, ਤੇ ਮੈਨੂੰ ਲੱਗਦਾ ਕਿ 5-7 ਮਿੰਟ ਹੀ ਸੀ। ਤੇ ਅੱਜ ਜਿਹੜੀ ਉਹ ਇੱਕ ਚੁਣੇ ਹੋਏ ਨੁਮਾਇੰਦੇ ਦੀ ਬੇਇੱਜ਼ਤੀ ਕਰਕੇ ਗਏ ਆ, ਮੈਨੂੰ ਲੱਗਦਾ ਕਿ ਇਸ ਤੋਂ ਸ਼ਰਮਨਾਕ ਗੱਲ ਹੋਰ ਕੋਈ ਨਹੀਂ ਹੋ ਸਕਦੀ।
ਤੇ ਕਿਸਾਨ ਬੜੀ ਉਹਦੀ ਉਡੀਕ ਕਰ ਰਹੇ ਸੀ, ਸ਼ਾਇਦ ਉਹਨਾਂ ਨੂੰ ਸੀ ਮੰਗਾਂ ਪੂਰੀਆਂ ਹੋਣਗੀਆਂ, ਕੁਝ ਐਲਾਨ ਕਰਕੇ ਗਏ?
ਦੇਖੋ, ਐਲਾਨ ਕੁਝ ਨਹੀਂ ਕਰਕੇ ਗਏ। ਕਹਿੰਦੇ ਜੀ ਆਪ ਦਿੱਲੀ ਆਈਏ, ਹਮ ਵਹਾਂ ਪੇ ਬਾਤ ਕਰੇਂਗੇ, ਤੋਂ ਗੋਲ ਮੋਲ ਗੱਲ ਕੀਤੀ ਹੈ, ਕਿਉਂਕਿ ਬੀਜੇਪੀ ਵਾਲਿਆਂ ਨੇ ਕੁਝ ਨਹੀਂ ਦੇਣਾ। ਇਹ ਝੋਟੇ ਦੇ ਘਰੋਂ ਤੁਸੀਂ ਲੱਸੀਆਂ ਭਾਲਦੇ ਹੋ। ਅੱਜ ਦੋਰਾਹੇ ਵਿਖੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ ਪਹੁੰਚੇ ਔਰ ਮੈਨੂੰ ਹਲਕੇ ਨੇ ਪ੍ਰਤੀਨਿਧਤਾ ਦਿੱਤੀ ਆ, ਹਲਕੇ ਦਾ ਐਮਐਲਏ ਹੋਣ ਦੇ ਨਾਤੇ, ਤੇ ਮੈਂ ਵੀ ਇੱਥੇ ਪਹੁੰਚਿਆ ਸੀ।
ਮੈਂ ਸ਼ਿਵਰਾਜ ਚੌਹਾਨ ਜੀ ਦਾ ਸੁਣ ਰਿਹਾ ਸੀ, ਕਹਿੰਦਾ ਜੀ ਮੰਤਰੀ ਸੋਹਨ ਸਾਹਿਬ ਨਹੀਂ ਆਏ। ਮੈਂ ਇਸ ਗੱਲ ਲਈ ਕਹਿਣਾ ਚਾਹੁੰਦਾ ਕਿ ਚੰਗਾ ਹੋਇਆ ਉਹ ਨਹੀਂ ਆਏ, ਕਿਉਂਕਿ ਜੇ ਮੰਤਰੀ ਜੀ ਆਉਂਦੇ ਤੇ ਉਹਨਾਂ ਦੀ ਵੀ ਤੁਸੀਂ ਇਸ ਤਰੀਕੇ ਨਾਲ ਬੇਇੱਜ਼ਤੀ ਕਰਨੀ ਸੀ, ਜਿਵੇਂ ਅੱਜ ਇੱਥੇ ਚੁਣੇ ਹੋਏ ਨੁਮਾਇੰਦੇ ਦਾ ਤੁਸੀਂ ਸਟੇਜ ਤੋਂ ਨਾਮ ਤੱਕ ਨਹੀਂ ਲਿਆ। ਤੇ ਮੈਨੂੰ ਲੱਗਦਾ ਕਿ ਬਹੁਤ ਅੱਛਾ ਕੀਤਾ ਸੋਹਨ ਸਾਹਿਬ ਨਹੀਂ ਆਏ, ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਸਾਡਾ ਇਲਾਕਾ ਵਾ, ਸਾਡਾ ਏਰੀਆ ਵਾ, ਤੇ ਸਾਡਾ ਫਰਜ਼ ਵੀ ਬਣਦਾ ਸੀ ਕਿ ਅਸੀਂ ਆਈਏ, ਸਵਾਗਤ ਕਰੀਏ। ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਇੰਨੀ ਗਿਰ ਗਈ ਹੈ ਕੇਂਦਰੀ ਮੰਤਰੀਆਂ ਦੀ ਕਿ ਇੱਕ ਹਲਕੇ ਦਾ ਚੁਣਿਆ ਹੋਇਆ ਵਿਧਾਇਕ, ਉਹਦਾ ਨਾਮ ਤੱਕ ਨਾ ਲੈਣਾ ਤੇ ਫਿਰ ਉੱਤੋਂ ਰੋਸ ਕਰਨਾ ਕਿ ਮੰਤਰੀ ਨਹੀਂ ਆਇਆ, ਤੇ ਇਸ ਤੋਂ ਸ਼ਰਮਨਾਕ ਗੱਲ ਕੋਈ ਹੋਰ ਨਹੀਂ ਹੋ ਸਕਦੀ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਜੋ ਸਾਡਾ ਸੜਕਾਂ ਦਾ ਜੋ 8000 ਕਰੋੜ ਰੁਪਈਆ ਜਿਹੜਾ ਕਿ ਕੇਂਦਰ ਵੱਲ ਬਕਾਇਆ ਖੜਾ ਆਰਡੀਐਫ ਦਾ, ਕਿਰਪਾ ਕਰਕੇ ਉਹ ਪੰਜਾਬ ਨੂੰ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਜਿਹੜੀਆਂ ਆਪਣੀਆਂ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਸੁਧਾਰ ਰਹੇ ਹਾਂ, ਉਹਨਾਂ ਨੂੰ ਅਸੀਂ ਚੌੜਾ ਕਰਕੇ ਹੋਰ ਵੀ ਵਧੀਆ ਬਣਾ ਸਕੀਏ। ਸੋ ਇਹੀ ਮੇਰੀ ਕੇਂਦਰੀ ਮੰਤਰੀ ਅੱਗੇ ਗੁਜ਼ਾਰਿਸ਼ ਹੈ, ਕਿਉਂਕਿ ਅੱਜ ਉਹ ਸੜਕਾਂ ਬਾਰੇ ਗੱਲ ਕਰਕੇ ਗਏ ਆ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਬਿੱਟੂ ਜੀ, ਜਰਾ ਉਹਨਾਂ ਨੂੰ ਦੋਰਾਹੇ ਵਾਲਾ ਜਿਹੜਾ ਪੁਲ ਆ ਉਹ ਵੀ ਦਿਖਾ ਕੇ ਆਓ, ਜਿਹਦੀ ਅਸੀਂ ਐਨਓਸੀ ਦਿੱਤੀ ਆ। ਚੰਗਾ ਹੋਵੇ ਜੇ ਉਹ ਵੀ ਜਲਦੀ ਬਣ ਜਾਵੇ, ਕਿਉਂਕਿ ਅਸੀਂ ਅਜੇ ਗੱਲਾਂ ਕਰਨੀਆਂ ਸੀ, ਪਰ ਉਹ ਪਹਿਲਾਂ ਹੀ 4 ਘੰਟੇ ਲੇਟ ਆਏ ਤੇ ਫਿਰ ਉਹਨਾਂ ਨੇ ਅੱਗੇ ਜਾਣਾ ਸੀ, ਤੇ ਮੈਨੂੰ ਲੱਗਦਾ ਕਿ 5-7 ਮਿੰਟ ਹੀ ਸੀ। ਤੇ ਅੱਜ ਜਿਹੜੀ ਉਹ ਇੱਕ ਚੁਣੇ ਹੋਏ ਨੁਮਾਇੰਦੇ ਦੀ ਬੇਇੱਜ਼ਤੀ ਕਰਕੇ ਗਏ ਆ, ਮੈਨੂੰ ਲੱਗਦਾ ਕਿ ਇਸ ਤੋਂ ਸ਼ਰਮਨਾਕ ਗੱਲ ਹੋਰ ਕੋਈ ਨਹੀਂ ਹੋ ਸਕਦੀ।
ਤੇ ਕਿਸਾਨ ਬੜੀ ਉਹਦੀ ਉਡੀਕ ਕਰ ਰਹੇ ਸੀ, ਸ਼ਾਇਦ ਉਹਨਾਂ ਨੂੰ ਸੀ ਮੰਗਾਂ ਪੂਰੀਆਂ ਹੋਣਗੀਆਂ, ਕੁਝ ਐਲਾਨ ਕਰਕੇ ਗਏ।
ਦੇਖੋ, ਐਲਾਨ ਕੁਝ ਨਹੀਂ ਕਰਕੇ ਗਏ, ਕਹਿੰਦੇ ਜੀ ਆਪ ਦਿੱਲੀ ਆਈਏ, ਹਮ ਵਹਾਂ ਪੇ ਬਾਤ ਕਰੇਂਗੇ, ਤੋਂ ਗੋਲ ਮੋਲ ਗੱਲ ਕੀਤੀ ਹੈ, ਕਿਉਂਕਿ ਬੀਜੇਪੀ ਵਾਲਿਆਂ ਨੇ ਕੁਝ ਨਹੀਂ ਦੇਣਾ। ਇਹ ਝੋਟੇ ਦੇ ਘਰੋਂ ਤੁਸੀਂ ਲੱਸੀਆਂ ਭਾਲਦੇ ਹੋ।